ਅੱਧੀ ਰਾਤ ਨੂੰ ਹਾਈਵੇ ਦੇ ਉੱਪਰ ਰਾਹਗੀਰਾਂ ਨੂੰ ਹਥਿਆਰਾਂ ਦੇ ਦਮ ਤੇ ਲੁੱਟਣ ਵਾਲੇ ਲੁਟੇਰਿਆਂ ਦਾ ਐਨਕਾਊਂਟਰ ਹੋਇਆ ਹੈ। ਦੱਸ ਦਈਏ ਕਿ ਸ਼੍ਰੀ fathegarhsahib ਦਾ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਫੋਰਚੂਨਰ 'ਚ ਸਵਾਰ ਚਾਰ ਲੁਟੇਰਿਆਂ ਦੇ ਵੱਲੋਂ ਹਾਈਵੇ ਤੇ ਜਾਂਦੇ ਇੱਕ ਵੱਡੇ ਟਰਾਲੇ ਨੂੰ ਰੋਕ ਕੇ ਉਸ ਦੀ ਡਰਾਈਵਰ ਦੇ ਨਾਲ ਲੁੱਟਖੋਹ ਦੀ ਵਾਰਦਾਤ ਕੀਤੀ ਗਈ ਸੀ। ਡਰਾਈਵਰ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਇਹ ਲੁਟੇਰੇ ਉਸ ਦਾ ਟਰਾਲਾ ਖੋਹ ਕੇ ਫਰਾਰ ਹੋ ਗਏ ਸਨ। ਜਿਵੇਂ ਹੀ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਤੁਰੰਤ ਨਾਕੇਬੰਦੀ ਕਰਕੇ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਂਦਾ ਹੈ। ਹਾਲਾਂਕਿ ਇੱਕ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਪਰ ਤਿੰਨ ਪੁਲਿਸ ਦੇ ਅੜਿੱਕੇ ਆ ਜਾਂਦੇ ਨੇ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਮਾਣਯੋਗ ਅਦਾਲਤ ਦੇ ਵੱਲੋਂ ਇਹਨਾਂ ਤਿੰਨਾਂ ਲੁਟੇਰਿਆਂ ਨੂੰ 5 ਦਿਨ ਦੇ ਰਿਮਾਂਡ ਦੇ ਉੱਪਰ ਭੇਜਿਆ ਗਿਆ ਸੀ। ਅਤੇ ਇਸ ਦੌਰਾਨ ਪੁਲਿਸ ਤਫਤੀਸ਼ ਦੇ ਦੌਰਾਨ ਜਿਹੜੀ ਕਿ ਹਥਿਆਰਾਂ ਦੀ ਬਰਾਮਦਗੀ ਵੀ ਕਰਵਾਈ ਜਾਂਦੀ ਹੈ ਤੇ ਜਦੋਂ ਪੁਲਿਸ ਇਹਨਾਂ ਲੁਟੇਰਿਆਂ ਨੂੰ ਵਜ਼ੀਰਾਬਾਦ ਦੇ ਵਿੱਚ ਹਥਿਆਰ ਜਿੱਥੇ ਕਿ ਇਹਨਾਂ ਦੇ ਵੱਲੋਂ ਲੁਕਾ ਕੇ ਰੱਖੇ ਹੋਏ ਹੁੰਦੇ ਨੇ, ਉੱਥੇ ਜਦੋਂ ਅਸਲਾ ਬਰਾਮਦ ਕਰਵਾਉਣ ਦੇ ਲਈ ਲਿਆਇਆ ਜਾਂਦਾ ਹੈ ਤਾਂ ਮੌਕਾ ਪਾਉਂਦੇ ਹੋਏ ਇੱਕ ਲੁਟੇਰੇ ਦੇ ਵੱਲੋਂ ਹਥਿਆਰਾਂ ਦੇ ਨਾਲ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਜਵਾਬੀ ਕਾਰਵਾਈ ਦੇ ਵਿੱਚ ਰੁਪਿੰਦਰਜੀਤ ਸਿੰਘ ਨਾਮਕ ਇੱਕ ਜਿਹੜਾ ਕਿ ਲੁਟੇਰਾ ਉਹ ਫੱਟੜ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਸੀਨੀਅਰ ਅਧਿਕਾਰੀ ਸ਼ੁਭਮ ਅਗਰਵਾਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਲੁਟੇਰੇ ਪੰਜਾਬ ਦੇ ਵਿੱਚ ਰਾਤ ਦੇ ਵੇਲੇ ਹਾਈਵੇ ਦੇ ਉੱਪਰ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਜੋ ਲੁਟੇਰਾ ਫੱਟੜ ਹੋਇਆ, ਜਿਸ ਦਾ ਨਾਮ ਰੁਪਿੰਦਰਜੀਤ ਸਿੰਘ ਹੈ, ਉਹ ਵੱਡਾ ਡਕੈਤ ਹੈ, ਵੱਡਾ ਡਰੱਗ ਤਸਕਰ ਹੈ ਅਤੇ ਉਸ ਦੇ ਖਿਲਾਫ ਕਈ ਜਿਹੜੇ ਕਿ ਅਪਰਾਧਿਕ ਮਾਮਲੇ ਵੀ ਦਰਜ ਨੇ।
ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ 'ਤੇ ਮਿਰਚ ਪਾ, ਪਹਿਲਾਂ ਉਹਨੂੰ ਰੋਕਿਆ, ਉਹਦੇ ਮੂਹਰੇ ਗੱਡੀ ਲਾ ਕੇ, ਫਿਰ ਰੋਕ ਕੇ ਉਹ ਜਿਹੜਾ ਬਜ਼ੁਰਗ ਸੀਗਾ, ਟਰੱਕ ਜਿਹੜਾ ਚਾਲਕ ਸੀਗਾ, ਡਰਾਈਵਰ, ਉਹਦੇ 'ਤੇ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ ਤੇ ਇੱਕ ਬੰਦਾ ਉਹਨਾਂ 'ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਇੱਦਾਂ ਖੋਹ ਕਰ ਲਿਆ ਉਹਦਾ ਜਿਹੜਾ ਟਰੋਲਾ ਸੀਗਾ। ਤੇ ਉਹ ਫਿਰ ਨਾਲ ਹੀ ਜਦੋਂ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ 'ਚੋਂ ਖਿਸਕ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਰਾਊਂਡ ਅਪ ਕਰ ਲਏ। ਤੇ ਅੱਜ ਅਸੀਂ ਜੱਜ ਸਾਹਿਬ ਕੋਲ ਉਹਨਾਂ ਨੇ ਜਿਹੜੀ ਪੂਰੀ ਵਾਰਦਾਤ ਕੀਤੀ ਸੀ, ਇਹਦੇ 'ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ। ਵੈਪਨ ਤੋਂ ਪਹਿਲਾਂ ਡਰਾਇਆ ਸੀ, ਫਿਰ ਅੱਖਾਂ 'ਤੇ ਮਿਰਚਾਂ ਪਾਈ ਸੀਗੀ। ਤੇ ਫਿਰ ਜਦੋਂ ਅੱਜ ਜੱਜ ਸਾਹਿਬ ਕੋਲੇ ਪੇਸ਼ ਕੀਤਾ ਸੀਗਾ ਤੇ ਸਾਨੂੰ 5 ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ। ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ, ਜਿਹਦੇ ਵਿੱਚ SHO Mullepur ਜਿਹੜੇ ਰਾਜਵੰਤ ਜੀ ਸੀਗੇ, ਉਹ ਇਹਨੂੰ ਲੀਡ ਕਰ ਰਹੇ ਸੀਗੇ। ਤੇ ਜਦੋਂ ਇਹਦੇ ਵਜ਼ੀਰਾਬਾਦ ਦੇ ਏਰੀਏ 'ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਾਉਣ ਆਏ ਸੀਗੇ, ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ 'ਤੇ ਫਾਇਰ ਕੀਤਾ, ਜਿਹਦੇ 'ਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਾਂਸਟੇਬਲ, ਉਹ ਜ਼ਖਮੀ ਹੋ ਗਿਆ ਤੇ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ, ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ, ਉਹ ਵੀ ਜ਼ਖਮੀ ਹੋ ਗਿਆ। ਜਿਹੜਾ ਰੁਪਿੰਦਰਜੀਤ ਸਿੰਘ ਹੈ, ਇਹਦੇ 'ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਡ ਡਕੋਇਟੀ, ਯਾਨੀ ਇਹ ਜਿਹੜੇ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆਂ ਕਰਦਾ ਰਿਹਾ। ਇਸ ਤੋਂ ਇਲਾਵਾ ਆਰਮਸ ਐਕਟ ਦੇ ਪਰਚੇ ਇਹਦੇ ਕੋਲ ਪਹਿਲਾਂ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਏ ਆ। ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮਗਲਰ ਵੀ ਹੈ, ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹੈ ਤਿੰਨ।